ਜੀ ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਣੇ ਨਾਲ ਹੈ ਭਰਾ ਸੰਦੀਪ। ਹੋਰ ਸੰਦੀਪ ਬਈ ਕੀ ਹਾਲ ਚਾਲ ਹੈ? ਨਾ ਚੱਕਰ ਇਹ ਬਣ ਜਾਂਦਾ ਸੀ ਬਈ ਵੀ ਅਸੀਂ ਬਣਾਉਣੀ ਸੀ ਵੀਡੀਓ, ਭਰਾ ਕੰਪਿਊਟਰ ਕਰਾਹੇ ਦੇ ਬਹੁਤ ਟੌਪ ਦਾ ਕੰਮ ਕਰਦਾ, ਤੇ ਅਸੀਂ ਬਸ ਐਂ ਹੀ ਰਹਿ ਜਾਂਦੇ ਆ ਵੀ ਅੱਜ ਬਣਾਉਣੇ ਆ ਵੀਡੀਓ, ਸਵੇਰੇ ਬਣਾਉਣੇ ਆ। ਸੰਦੀਪ, ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਵੀਡੀਓ ਬਣਾਉਂਦੇ ਨੂੰ ਵੀ?
ਵੀਡੀਓ ਬਣਾਉਂਦੇ ਨੂੰ ਹੋ ਗਏ ਡੇਢ ਸਾਲ, ਐਤੀ ਵੀਡੀਓ ਵੀਡੀਓ ਨਹੀਂ ਬਣੀ ਐਤੀ।
ਡੇਢ ਡੇਢ ਸਾਲ ਹੋ ਗਏ ਤੇ ਸਾਡੇ ਤੋਂ ਹਜੇ ਵੀਡੀਓ ਨਹੀਂ ਬਣੀ, ਇਹੋ ਜਿਹਾ ਆ ਜਾਂਦਾ ਹੈ ਨਾ,
ਜਦੋਂ ਤੁਹਾਡੇ ਕੋਲੇ ਟਾਈਮ ਹੁੰਦਾ ਤਾਂ ਮੇਰੇ ਕੋਲੇ ਨਹੀਂ ਹੁੰਦਾ, ਮੇਰੇ ਕੋਲੇ ਟਾਈਮ ਹੁੰਦਾ ਤੁਹਾਡੇ ਕੋਲੇ ਨਹੀਂ ਹੁੰਦਾ।
ਬਸ ਚੱਕਰ ਸਾਡੇ ਇੰਨੇ ਕੀ ਰਹਿ ਜਾਂਦੇ ਆ। ਤਾਂ ਅਸੀਂ ਸੋਚਿਆ ਵੀ ਅੱਜ ਰਸਤੇ ਦੇ ਵਿੱਚ ਜਾਂਦੇ ਸੀ ਡੱਬਵਾਲੀ ਸ਼ਹਿਰ ਨੂੰ, ਤੇ ਸੋਚਿਆ ਵੀ ਹੋਰ ਕੀ ਇਲਾਜ ਆ, ਊਂ ਤਾਂ ਨਹੀਂ ਵੀਡੀਓ ਬਣਦੀ, ਅੱਜ ਆਪਾਂ ਤੁਹਾਡੇ ਰੂਬਰੂ ਐਂ ਹੋ ਜੰਨੇ ਬੇਲੀ ਮਿੱਤਰ ਇਕੱਠੇ ਹੋ। ਕਿੰਨਾ ਕੁ ਚਲਾਤਾ ਫਿਰ ਕਰਾਹਾ?
ਹਾਂ, ਡੇਢ ਸੌ ਘੰਟਾ ਚੱਲਿਆ ਝੂਠ ਮਾਰੇਗਾ ਜੀ।
ਡੇਢ ਸੌ ਘੰਟਾ, ਢਾਈ ਸੌ ਤਿੰਨ ਸੌ ਜੀ, ਢਾਈ ਤਿੰਨ ਸੌ ਕਰਾਹਾ ਚੱਲੂਗਾ ਜੀ।
ਹਾਂ, ਬਸ ਇੰਨਾ ਹੀ ਚੱਲਦਾ।
ਤੇ ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਤੇ ਨਹੀਂ ਤਾਂ ਹਰੇਕ ਕਹਿ ਜਾਂਦਾ ਬਾਈ ਜੀ ਹਜ਼ਾਰ ਘੰਟੇ ਤੋਂ ਘੱਟ ਅਸੀਂ ਕੋਈ ਚਲਾਉਂਦਾ ਹੀ ਨਹੀਂ।
ਉਹ ਸਾਡਾ ਗੁਰੂ ਹੈਗਾ ਲਖਵਿੰਦਰ ਸਿੰਘ ਸਿੱਧੂ, ਉਹ ਚਲਾ ਦਿੰਦਾ ਹੈ, ਹੋਰ ਕਿਸੇ ਦਾ ਨਹੀਂ ਚੱਲਦਾ ਜਿੰਨਾ ਲਖਵਿੰਦਰ ਦਾ ਹੈ।
ਉਹ ਚਲਾ ਦਿੰਦਾ, ਹੋਰ ਨਹੀਂ ਚੱਲਦਾ ਕਿਸੇ। ਉਹ ਕਿਉਂ ਇੰਨਾ ਚਲਾ ਦਿੰਦਾ ਬਈ, ਕੀ ਕਾਰਨ ਉਹਦੇ ਪਿੱਛੇ ਫਿਰ?
ਉਹ ਪੁਰਾਣਾ ਪਾਪੀ ਆ, ਉਹ ਦੋ ਹਜ਼ਾਰ ਨੌ ਦਾ ਚਲਾਉਣ ਲੱਗਿਆ, ਜਦੋਂ ਕਿਸੇ ਕੋਲ ਜਦੋਂ ਕਿਸੇ ਕੋਲੇ ਕਰਾਹਾ ਹੈ ਨਹੀਂ ਸੀ।
ਦੋ ਹਜ਼ਾਰ ਨੌ ਦਾ। ਹਾਂ ਹਨਾ, ਕੰਮ ਵਾਧੂ ਆ।
ਕੰਮ ਉਹਦੇ ਕੋਲੇ ਬਹੁਤ ਹੈ, ਹੈਂ, ਉਹਦੀ ਜ਼ਬਾਨ ਵੀ ਕੰਮ ਕਰਦੀ ਹੈ। ਜਿਹੜੀ ਚੀਜ਼ ਇੱਥੋਂ ਉਹ ਕਵੇ ਵੀ ਆਹ ਚੀਜ਼ ਇੱਥੋਂ ਲੈ ਆਓ, ਤੇ ਉਹਦੀ ਜ਼ਬਾਨ ਤੇ ਮਿਲਦੀ ਵੀ ਹੈ।
ਹਾਂ ਮਿਲਦੀ ਆ, ਤਾਂ ਕਰਕੇ ਆ। ਤੇ ਸਿੱਖਿਆ ਫਿਰ ਕਿੱਥੋਂ ਸੀ ਕੰਮ?
ਲਖਵਿੰਦਰ ਸਿੱਧੂ ਤੋਂ।
ਲਖਵਿੰਦਰ ਤੋਂ ਹੀ।
ਹਾਂ, ਬਹੁਤ ਹੱਥ ਬਣਾਇਆ ਹੈਂ।
ਹਾਂ ਹਾਂ ਹੂੰ ਆ ਸਹੀ ਹੈ ਬਈ, ਗੁਰੂ ਦਾ ਗੁਰੂ ਹੀ ਆ, ਗੁਰੂ ਮੰਨਦੇ ਹੋ
ਹੂੰ, ਸਹੀ ਗੱਲ ਹੈ। ਭਲਾ ਵੀ ਉਹ ਆਪਾਂ ਨੂੰ ਚੰਗਾ ਮਾੜਾ ਕਹੀ ਜਾਵੇ, ਪਰ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਕਿਉਂਕਿ ਕੰਮ ਸਿਖਾਇਆ ਉਹਨੇ ਆਪਾਂ ਨੂੰ, ਰੋਟੀ ਪਾਇਆ।
ਜਮਾ ਵੀ ਬਹੁਤ ਵਧੀਆ। ਲਓ ਮਿੱਤਰੋ, ਬਹੁਤ ਵੱਡੀ ਸੋਚ ਹੈ ਭਰਾ ਦੀ, ਵੇਖੋ ਕਿੱਡੀ ਗੱਲ ਕਹਿ ਗਿਆ, ਰੋਟੀ ਪਾ ਗਿਆ। ਤੇ ਜਿਹੜੇ ਬੰਦੇ ਨੇ ਬਈ ਰੋਟੀ ਪਾਇਆ ਹੋਵੇ ਤਾਂ ਰੋਟੀ ਫੇਰ ਹੀ ਮਿਲਦੀ ਹੈ ਵੀ ਨਾ, ਜੇ ਆਪਾਂ ਝਿੜਕਾਂ ਸਹਾਂਗੇ ਕੰਮ ਵੀ ਫੇਰ ਸਿੱਖੀਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਛਿੱਤਰ ਵੀ ਖਾਣੇ ਪੈਂਦੇ, ਸਾਰਾ ਕੁਝ ਕਰਨਾ ਪੈਂਦਾ। ਜੇ ਆਪਾਂ ਕਹਿ ਦਾਂਗੇ ਅੱਜ ਵੀ ਉਹ ਤਾਂ ਮੈਨੂੰ ਗਾਲਾਂ ਕੱਢਦਾ, ਐਂ ਕਰਦਾ, ਮੈਂ ਨਹੀਂ ਮੈਂ ਨਹੀਂ ਰਹਿੰਦਾ, ਫਿਰ ਬੰਦਾ ਕਦੇ ਨਹੀਂ ਕਾਮਯਾਬ ਹੋ ਸਕਦਾ ਹੈ।
ਬਿਲਕੁਲ ਬਿਲਕੁਲ
ਉਹ ਸਾਰੀ ਉਮਰ ਐਂ ਧੱਕੇ ਖਾਂਦਾ ਰਹਿੰਦਾ।
ਸਹੀ ਹੈ।
ਹੂੰ,
ਤੇ ਝਿੜਕਾਂ ਸਹਿ ਸੂ ਕੇ ਤੇ ਗਾਲਾਂ ਖਾ ਖੂ ਕੇ ਹਨਾ, ਮਿਹਨਤ ਕਰ ਕਰਕੇ ਅੱਜ ਵਧੀਆ ਆਪਦਾ ਰੋਜੀ ਰੋਟੀ ਤੇ ਚੱਲ ਪਿਆ ਕੰਮ।
ਸਹੀ ਗੱਲ ਹੈ। ਉਹ ਕਰਾ ਨਹੀਂ ਤੇ ਅੱਜ ਆਪਾਂ ਨੂੰ ਕੋਈ ਐਂ ਨਹੀਂ ਕਹਿ ਸਕਦਾ ਵੀ ਕਿਹੜੇ ਕੰਜਰ ਨੇ ਸਿਖਾਇਆ, ਕਿਉਂਕਿ ਆਪਣਾ ਗੁਰੂ ਹੈ ਹੀ ਇੰਨਾ ਐਕਸਪਰਟ ਹੈ।
ਅੱਛਾ ਹਾਂ ਸਹੀ ਆ,
ਹੈਂ, ਉਹ ਖਰਾਬ ਕਰਾਹਾ ਹੋਵੇ ਨਾ, ਉਹਦੇ ਨਾਲ ਬਾਣ ਪੱਧਰ ਕਰਿਆ ਹੋਊਗਾ।
ਠੀਕ ਆ।
ਹੈਂ,
ਤਾਂ ਕਰਕੇ ਵੀ ਹੁਣ ਐ ਨਹੀਂਗਾ ਵੀ ਕਹਿ ਸਕਦਾ ਵੀ ਕਿੱਥੋਂ ਕੰਮ ਸਿੱਖਿਆ ਜਾਂ ਕੋਈ ਲਾਂਭਾ ਦੇ ਦੇ ਕਰਾਹੇ ਵਾਲਾ, ਉਹ ਕੰਮ ਨਹੀਂ ਆਉਂਦਾ ਹਨਾ।
ਹਾਂ, ਅਗਲਾ ਲਾਂਭਾ ਨਹੀਂ ਦੇ ਸਕਦਾ, ਅਗਲਾ ਇਹੀ ਕਹੂਗਾ ਵੀ ਤੈਨੂੰ ਸਿਖਾਇਆ ਕਿਹਨੇ ਹੈ। ਹੈਂ, ਵੀ ਉਹ ਬੰਦਾ ਕੌਣ ਹੈ।
ਹੂੰ ਬਿਲਕੁਲ ਹੀ ਬਿਲਕੁਲ।
ਆਪਣੇ ਗੁਰੂ ਨੂੰ ਨਹੀਂ ਮਾੜਾ ਕਹਾਉਣਾ ਆਪਾਂ।
ਤੇ ਲਓ ਵੀ ਮਿੱਤਰੋ, ਗੱਲ ਬਹੁਤ ਵੱਡੀ ਕਹੀ ਹੈ ਭਰਾ ਨੇ, ਗੁਰੂ ਨੂੰ ਨਹੀਂ ਮਾੜਾ ਕਹਿਣਾ। ਵੀਡੀਓ ਤੁਸੀਂ ਜ਼ਰੂਰ ਸੁਣ ਲਿਓ, ਤਾਂ ਬਣਾਈ ਸੀ, ਇਹਦੇ ਵਿੱਚ ਬਹੁਤ ਵੱਡੀ ਗੱਲ ਕਹੀ ਹੈ ਭਰਾ ਨੇ, ਜਿਹੜੀ ਕਿ ਅਸੀਂ ਜਦੋਂ ਵੀਡੀਓ ਬਣਾਉਣ ਲੱਗੇ, ਸਟਾਰਟ ਕਰਨ ਲੱਗੇ, ਸਾਨੂੰ ਪਤਾ ਨਹੀਂ ਸੀ ਵੀ ਕੀ ਗੱਲਾਂ ਹੋਣੀਆਂ, ਤੇ ਜਿਹੜੀਆਂ ਗੱਲਾਂ ਨਿਕਲੀਆਂ ਬਹੁਤ ਡੂੰਘੀਆਂ ਤੇ ਵੱਡੀਆਂ ਨਿਕਲੀਆਂ, ਜਿਹੜੀਆਂ ਕਿ ਜੇ ਕਿਸੇ ਨੇ ਕੰਮ ਸਿੱਖਣਾ ਨਾ, ਆਹ ਵੀਡੀਓ ਵੇਖ ਕੇ ਭਰਾ ਦੀਆਂ ਗੱਲਾਂ ਸੁਣ ਕੇ ਫੇਰ ਸਿੱਖਣ ਲੱਗ ਜਾਓ, ਫੇਰ ਤਾਂ ਜਾਓਗੇ ਸਿੱਖ, ਤੇ ਨਹੀਂ ਨਹੀਂ ਸਿੱਖੀਦਾ ਨਾ।
ਸਹੀ ਗੱਲ ਹੈ। ਜੇ
ਲੈ ਵੀ ਸੰਦੀਪ, ਹੁਣ ਵੀਡੀਓ ਬਾਹਲੀ ਲੰਮੀ ਹੋ ਜੂ ਆਪਣੀ, ਤੇ ਹੁਣ ਆਪਾਂ ਇੱਕ ਕੰਪਿਊਟਰ ਕਰਾਹੇ ਤੇ ਬਣਾਵਾਂਗੇ ਵੀਡੀਓ, ਠੀਕ ਹੈ?
ਠੀਕ ਹੈ ਵੀਰ।
ਤੇ ਮਿਲਦੇ ਆ ਮਿੱਤਰੋ ਕੰਪਿਊਟਰ ਕਰਾਹੇ ਦੇ ਨਾਲ ਜਦੋਂ ਵੀਡੀਓ ਬਣਾਈ ਨਾ, ਉਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਮਿਲਾਂਗੇ। ਤਦ ਤੱਕ ਲਈ ਮਿੱਤਰੋ ਧੰਨਵਾਦ ਵੀਡੀਓ ਦੇਖਣ ਲਈ।